ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਜੀ, ਬੱਚਿਆਂ ਨੂੰ ਧਰਿਆ ਸੀ ਪਾਣੀ ਨਹਾਉਣ ਲਈ, ਮੈਂ ਕਿਹਾ ਚੱਲ ਨਹਾ ਲੈਣਗੇ ਹਨਾ, ਸੋਹਣੇ ਲੱਗਦੇ ਆ ਨਹਾਉਂਦੇ ਹੋਏ, ਤੇ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਆ। ਕਈ ਭਰਾ ਨਵਾਉਂਦੇ ਨਹੀਂ ਹੈਗੇ, ਮੰਨ ਲਓ ਚੱਲ ਕਿਸੇ ਨੂੰ ਸੁਝਾਈ ਮਿਲ ਜੂਗੀ, ਚੰਗੀ ਗੱਲ ਆ। ਪਰ ਇਹਦਾ ਫਾਇਦਾ ਬਹੁਤ ਆ ਬਾਈ, ਇਹਦੇ ਵਿੱਚ ਸਪਰੇਅ ਵੀ ਪਾ ਦਿਆ ਕਰੋ ਪਾਣੀ 'ਚ। ਆਪਣੇ ਲਈ ਸਪਰੇਅ ਖਤਮ ਹੋਈ ਆ, ਆਪਾਂ ਪਾਈ ਨਹੀਂ ਹੈਗੀ, ਤੇ ਲਿਆ ਰਹਾਂਗੇ, ਪਾਵਾਂ ਪਾਇਆ ਕਰਾਂਗੇ, ਹੁਣ ਨਵਾਇਆ ਕਰਾਂਗੇ ਬੱਚਿਆਂ ਨੂੰ ਸਾਰਿਆਂ ਨੂੰ। ਨਵਾਉਣ ਦੇ ਫਾਇਦੇ ਦੋ ਨੇ ਬਾਈ, ਬੱਚੇ ਨੂੰ ਬਿਮਾਰੀ ਵੀ ਨਹੀਂ ਲੱਗਦੀ, ਬੱਚਾ ਤੰਦਰੁਸਤ ਰਹਿੰਦਾ, ਯਾਨੀ ਕਿ ਖੁਸ਼ ਹੋ ਜਾਂਦੇ ਨੇ ਇਹ ਵੀ ਯਾਰ ਨਹਾ ਕੇ ਨਾ, ਜਿਹੜਾ ਇਹਨਾਂ ਦਾ ਪਾਊਡਰ ਪੂਡਰ ਹੁੰਦਾ ਉਹ ਨਿਕਲ ਜਾਂਦਾ ਪਰਾਂ ਚੋਂ ਹਨਾ। ਜਿਹੜੇ ਇਹਨਾਂ ਦਾ ਪਾਊਡਰ ਹੁੰਦਾ ਉਹਨਾਂ ਨਾਲ ਹੀ ਪਾਊਡਰ ਜਦੋਂ ਵੱਧ ਜਾਂਦਾ ਨਾ ਇਹਨਾਂ ਦੇ ਸਰੀਰ 'ਤੇ, ਉਦੋਂ ਇਹਨਾਂ ਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੁੰਦੀਆਂ ਨੇਗੀਆਂ। ਹੁਣ ਨਹਾ ਕੇ ਦੇਖ ਇਹ ਬਾਈ ਜਮਾਂ ਐਨ ਖੁਸ਼ ਹੋ ਜਾਂਦੇ ਆ ਬੱਚੇ ਨਹਾ ਕੇ, ਬਿਮਾਰੀਆਂ ਤੋਂ ਰਹਿਤ। ਅਤੇ ਇੱਕ ਜਿਹੜੇ ਮੰਨ ਲਾ ਜਦੋਂ ਪਰ ਝਾੜ ਹੁੰਦੀ ਹੈ ਇਹਨਾਂ ਦੀ, ਪਰ ਝਾੜ ਵੀ ਬਹੁਤ ਵਧੀਆ ਹੁੰਦੀ ਆ ਨਹਾ ਕੇ, ਇਹਨਾਂ ਦੀ ਪਰ ਪੁਰ ਵਧੀਆ ਛਿੱਟ ਲੈਂਦੇ ਆ ਅਤੇ ਪੂਰੀ ਸਫਾਈ ਨਾਲ ਪਰ ਆਉਂਦੇ ਨੇ ਫਿਰ ਇਹਨਾਂ ਦੇ ਨਹਾ ਕੇ। ਤੇ ਕਿੰਨੇ ਖੁਸ਼ ਨੇ ਨਹਾ ਕੇ ਇਹ। ਮੈਂ ਇਹਨਾਂ ਨੂੰ ਪਹਿਲਾਂ ਛੋਟਾ ਭਾਂਡਾ ਰੱਖਿਆ ਸੀ ਬਈ ਨਹਾ ਪਾਣੀ ਪੀਣ ਨੂੰ, ਆ ਚੱਲ ਪਾਣੀ ਪੀ ਲੈਣਗੇ। ਪਾਣੀ ਪੀਣ ਹਜੇ ਗਿੱਝੇ ਹੀ ਨੇ ਬੱਚੇ ਇਹ, ਛੋਟੇ ਆਪਣੇ ਅਲੱਗ ਕਰੇ ਹੋਏ ਆ। ਤੇ ਇਹ ਉਹ 'ਚ ਨਹਾਉਣ ਲੱਗ ਗਏ, ਤੇ ਮੈਂ ਕਿਹਾ ਚੱਲ ਯਾਰ ਇਹਨਾਂ ਨੂੰ ਨਮਾਈ ਦਿੰਦੇ ਹਾਂ ਹਨਾ, ਨਹਾ ਲੈਣਗੇ, ਨਾਲੇ ਵੀਡੀਓ ਪਾ ਦਿੰਦੇ ਹਾਂ। ਦੇਖੋ ਕਿੰਨੇ ਨਜ਼ਾਰੇ ਨਾਲ ਨਹਾ ਰਹੇ ਨੇ ਯਾਰ ਇਹ, ਪੂਰੀ ਮਸਤੀ 'ਚ ਨੇ ਐਨ, ਰੰਗ ਲੱਗੇ ਪਏ ਨੇ ਇਹਨਾਂ ਖਾਤਰ ਅੱਜ, ਪੂਰੀ ਖੁਸ਼ੀ ਹੈ ਇਹਨਾਂ ਨੂੰ। ਤੇ ਖੁੱਲੇ ਰੱਖਿਆ ਕਰੋ ਬਾਈ, ਆ ਦੇਖ ਲੈ ਆਪਣੇ ਬੱਚੇ।